ਗਾਲਾ ਕਹਿੰਦਾ ਸੀਤਾ ਨੇ ਬਹੁਤ ਵਧੀਆ ਕੰਮ ਕੀਤਾ, ਉਹਨੂੰ ਮੈਂ ਛੱਡ ਕੇ ਆਉਣਾ ਆਪਣੀ ਗੱਡੀ ਤੇ। ਐ ਪਿਆਰ ਹੋਣਾ ਚਾਹੀਦਾ, ਮਜ਼ਦੂਰਾਂ ਨੂੰ ਰਿਟਾਇਰ ਇਸ ਤਰ੍ਹਾਂ ਕਰਨਾ ਚਾਹੀਦਾ। ਤੇ ਸਕਾਰਪੀਓ ਚੱਲੀ ਆ ਜੀ। ਇਹ ਵੱਡੀ ਮਾਸੀ ਕਹਿੰਦੀ ਸੀਤਾ ਨੇ ਪੰਦਰਾਂ ਸਾਲ ਲਾਏ ਮੇਰੇ ਕੋਲੇ, ਇੰਨਾ ਤਾਂ ਕਹਿੰਦੀ ਮੇਰੀ ਧੀ ਨੇ ਨਹੀਂ ਸੇਵਾ ਕਰਨੀ ਜਿੰਨੀ ਇਹਨੇ ਕਰਤੀ ਆ। ਇਹ ਸਾਰੇ ਬੱਚੇ ਆਏ ਆ ਮਿਲਣ, ਜਿਹੜੇ ਛੋਟੇ ਛੋਟੇ ਸੀਤਾ ਨੇ ਪਾਲੇ ਆ, ਹੁਣ ਵੱਡੇ ਹੋ ਗਏ ਆ। ਪ੍ਰੇਮ, ਇੱਧਰ ਨੂੰ ਮੂੰਹ ਕਰ, ਇਹ ਪ੍ਰੇਮ ਹੀ ਬੁੱਢਾ ਹੋ ਕੇ ਚੱਲਿਆ ਇੱਥੋਂ। ਹਾਂ, ਸਾਰਿਆਂ ਨੂੰ ਮਿਲ ਕੇ ਚਲੋ, ਸਾਰਿਆਂ ਨੂੰ ਮਿਲ ਕੇ ਚਲੋ।
ਬਈ ਮਿੱਤਰੋ, ਵਫਾਦਾਰੀ ਦੀ ਕੋਈ ਕੀਮਤ ਨਹੀਂ ਪਾ ਸਕਦਾ, ਭਾਵੇਂ ਕੋਈ ਸੱਤ ਬਗਾਨਾ ਹੋਵੇ। ਜਦੋਂ ਵਿਛੜਦਾ ਕਾਲਜਾ ਵਲੂੰਧੜਿਆ ਜਾਂਦਾ। ਕਿਸਾਨ ਤੇ ਮਜ਼ਦੂਰ ਦਾ ਨਹੁੰ ਮਾਸ ਵਾਲਾ ਰਿਸ਼ਤਾ ਹੁੰਦਾ। ਅੱਜ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਤੇ ਸਵਰਗਵਾਸੀ ਮਾਸਟਰ ਮਹਿੰਦਰ ਸਿੰਘ ਦੇ ਪਰਿਵਾਰ ਨਾਲ ਕਾਫੀ ਸਮੇਂ ਤੋਂ ਰਹਿ ਰਹੇ ਪਰਦੇਸੀ ਪ੍ਰੇਮ ਕੁਮਾਰ ਜੀ ਪਰਿਵਾਰ ਸਮੇਤ ਆਪਣੇ ਵਤਨ ਨੂੰ ਚੱਲੇ ਨੇ।
ਸਰਪੰਚ ਸਾਹਿਬ ਵੀ ਮਿਲਣ ਆ ਰਹੇ ਕੱਦੂ ਵਿੱਚੇ ਛੱਡ ਕੇ, ਇਹਨਾਂ ਕੋਲ ਵੀ ਬਹੁਤ ਸੇਵਾ ਨਿਭਾਈ ਆ। ਆਹੋ।
ਪ੍ਰੇਮ, ਉਹ ਬੀਬੀ ਆ ਤਾਂ ਤੇਰੇ ਕੋਲ ਮਿਲਣੇ।
ਆ ਜਾਓ ਫੇਰ।
ਉਧਰੋਂ ਸਰਪੰਚਣੀ ਵੀ ਆ ਰਹੀ ਹੈ ਜਲਦੀ ਜਲਦੀ।
ਕਿਵੇਂ ਆ ਪ੍ਰੇਮ, ਠੀਕ ਹੈ? ਠੀਕ ਹੈ, ਠੀਕ ਹੈ। ਸੁਨੀਤਾ, ਠੀਕ ਹੈ? ਆ ਜਾ ਜੋ ਫੇਰ, ਚੰਗਾ। ਹਾਂ, ਠੀਕ ਹੋ ਗਿਆ ਤਾਂ।
ਹਾਂ, ਕਰੋ ਕਰੋ, ਟਾਟਾ ਕਰੋ। ਖੁਸ਼ ਜਾਣਾ? ਠੀਕ ਹੈ ਸੀਤਾ? ਹਾਂ।
ਚੜ੍ਹਾ ਤੇ ਆ ਟ੍ਰੇਨ।
हाँ, तो अब चलने लगा।
हाँ।
तो आ, आ, आठ नौ बजे पहुंच जाऊंगा आप।
ਹਾਂ ਹਾਂ, ਨੌਂ ਵਜੇ ਪਹੁੰਚ।
नौ बजे।
ਹਾਂ।
डेढ़ घंटा लग जाएगा।
ਹਾਂ, ਜਦੋਂ ਤੂੰ ਉੱਥੇ ਚਲੇਗਾ ਕਿ ਕੰਪਨੀ ਤਾਂ ਦੱਸ ਦਿਓ ਤੇ ਨਾ ਵੀ ਠੀਕ ਪਹੁੰਚ ਗਏ ਤੇ ਨਾ, ਧਿਆਨ ਨਾਲ ਜਾਈਂ ਪ੍ਰੇਮ।
ਚਲੋ, ਬਾਏ।
Bye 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 bye.